ਉੱਠ ਓਏ,
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਉੱਠ ਖੜਾ।
ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ, ਤੇ ਜਿਸ ਪਿੰਡ ਚੋਂ ਵੀਡੀਓ ਬਣਾਉਣ ਲੱਗੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਬਾਈ ਨੂੰ ਭਾਈ ਰੂਪਾ, ਭਦੌੜ, ਸਹਿਣਾ, ਇਹ ਪਿੰਡ ਨੇੜੇ ਹੀ ਰਹਿ ਜਾਂਦੇ ਆ। ਤੇ ਬਾਈ ਕੋਲੇ ਬਾਈ ਦੇ ਫਾਰਮ ਦੀ ਵੈੜ ਇੱਕ ਤਾਜੀ ਸੂਈ ਵਿਕਾਊ ਆ, ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆ ਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਡਾਕਟਰ ਸਾਹਿਬ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਡਾਕਟਰ ਬਹੁਤ ਵਧੀਆ ਚੱਲੀ ਜਾਂਦਾ।
ਠੀਕ ਆ।
ਹਾਂ, ਅੱਜ ਆਪਾਂ ਫਾਰਮ ਚੋਂ ਗਾਂ ਸੇਲ ਕਰਨੀ ਆਪਣੇ ਚੋਂ।
ਆਪਣੇ ਫਾਰਮ ਦੀ ਹੋਈ ਆ ਇਹ?
ਹਾਂ, ਆਪਣੇ ਆਪਦੇ ਘਰ ਦੀ ਵਹਿੜ ਆ।
ਠੀਕ ਆ ਬਾਈ।
ਹਾਂ, ਦੂਜਾ ਸੂਆ ਸੂਈ ਆ।
ਓਕੇ, ਪਹਿਲਾਂ ਮੋਬਾਈਲ ਨੰਬਰ ਬੋਲ ਦਿਓ, ਨਾਲੇ ਨਾਮ ਬੋਲ ਦਿਓ।
ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਚੁਰੰਜਾ ਬਾਈ ਅੱਠ ਸੌ ਸੰਤਾਲੀ।
ਹੂੰ ਠੀਕ ਆ, ਬਾਈ ਦਾ ਕੰਟੈਕਟ ਨੰਬਰ ਆ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ,
ਬਾਈ ਕਿਹੜਾ ਸੂਆ ਸੂਈ ਆ ਵੈੜ ਇਹ?
ਇਹ ਡਾਕਟਰ ਦੂਜਾ ਸੂਈ ਆ।
ਕਦੋਂ ਸੂਈ ਆ ਵੀਰੇ?
ਇਹਨੂੰ ਹੋ ਗਏ ਦਸ ਤੋਂ ਬਾਰਾਂ ਦਿਨ।
ਦਸ ਤੋਂ ਬਾਰਾਂ ਦਿਨ।
ਹਾਂ, ਇਹਦੇ ਮਗਰ ਬੱਸਾ ਹੈਗਾ।
ਬੱਚਾ ਕੀ ਦੇਤਾ ਇਹਨੇ? ਬੱਚਾ ਦੇਤਾ।
ਹਾਂ ਹਾਂ,
ਠੀਕ ਆ ਬਾਈ। ਕਿੰਨਾ ਦੁੱਧ ਹੁਣ ਚੋਣ ਵਾਲਾ ਤਿਆਰ ਆ?
ਹੁਣ ਆਪਾਂ ਗਾਂ ਤਾਂ ਹੈਗੀ ਆਪਣੀ ਤੀਹ ਤੇ।
ਓਕੇ।
ਹਾਂ, ਆਪਾਂ ਅਠਾਈ ਕਹਿ ਕੇ ਚਵਾਵਾਂਗੇ।
ਹੂੰ ਠੀਕ ਆ।
ਦੋ ਟਾਈਮ ਚੋਲੇ ਬੰਦਾ, ਤਿੰਨ ਟਾਈਮ ਚੋਲੇ।
ਠੀਕ ਆ ਬਾਈ।
ਆਪਣੇ ਘਰੇ ਚਵਾਵਾਂਗੇ ਟਾਈਮ ਤੋਂ ਟਾਈਮ।
ਠੀਕ ਆ।
ਹਾਂ, ਜੇ ਤੜਕੇ ਛੇ ਵਜੇ ਚਵਾਈ ਹੈ ਤਾਂ ਆਥਣੇ ਛੇ ਵਜੇ, ਜੇ ਪੰਜ ਵਜੇ ਚਵਾਈ ਹੈ ਆਪਾਂ ਆਥਣੇ ਪੰਜ ਵਜੇ।
ਹੂੰ ਹੂੰ ਠੀਕ ਆ ਬਾਈ।
ਹਾਂ, ਟਾਈਮ ਤੋਂ ਟਾਈਮ ਚਵਾ ਕੇ ਦੇਵਾਂਗੇ।
ਹੂੰ ਬਾਈ ਕਹਿੰਦਾ ਦੁੱਧ ਤੀਹ ਲੀਟਰ ਹੀ ਆ, ਅਠਾਈ ਲੀਟਰ ਆਪਾਂ ਜਿਹੜਾ ਕੰਡੇ ਤੇ ਲਾ ਕੇ ਦੇ ਦਾਂਗੇ ਹਨਾ ਬਾਈ।
ਹਾਂ, ਕੰਡਾ ਕੰਡਾ ਆਪਣੇ ਲੱਗਾ ਬੇਟਾ, ਆਪਾਂ ਕੰਡੇ ਤੇ ਲਾ ਕੇ ਦੇਣਾ।
ਬਸ ਠੀਕ ਆ ਬਾਈ।
ਹਾਂ, ਇਹ ਕਹਿਣ ਦੀ ਗੱਲ ਨਹੀਂ, ਚਬਾਉਣਾ।
ਤੇ ਆਰਡਰ ਦਿਖਾਉਣੇ। ਹਾਂਜੀ, ਚਵਾਉਣਾ ਹੈਗਾ। ਠੀਕ ਆ ਬਾਈ।
ਹਾਂ, ਦੂਜੇ ਹੋਏ ਪਹਿਲੇ ਸੂਏ ਆਪਣਾ ਤੀਹ ਚੋਇਆ ਵਾ, ਦੇਖ ਲਿਓ।
ਠੀਕ ਆ ਬਾਈ।
ਹਾਂ, ਐਤਕੀ ਮਾਨ ਪੈਂਤੀ ਤੋਂ ਡਾਕਟਰ ਬਾਹਰ ਚੱਲੂ।
ਪਹਿਲਾਂ ਆਰਡਰ ਦੇਖੋ, ਕੱਲੀ ਕੱਲੀ ਨਾੜ ਨਾ ਬਰੀਕ ਨਾੜਾਂ ਤੇ ਥਣ ਦੇਖੋ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਇੱਕ ਨੰਬਰ ਥਣ ਲੱਗਿਆ।
ਹਾਂ, ਬਾਕੀ ਥਾਂ ਥੂਣ ਲੱਗਿਆ ਦੇਖ ਬੱਚੀ ਦੇ।
ਮਸ਼ੀਨ ਵਾਲੀ ਚਵਾਈ ਕਰਦੇ ਹੋਵੋਗੇ ਹਨਾ?
ਮਸ਼ੀਨ ਤੇ ਆਪਾਂ ਸਾਰੀਆਂ ਡਾਕਟਰ, ਬਾਕੀ ਹੋਰ ਦੇਖ ਤੈਨੂੰ।
ਹੂੰ
ਅਗਲਾ ਕਹਿੰਦਾ ਫਾਰਮ ਵਾਲੀ ਗਾਂ।
ਠੀਕ ਆ।
ਇੱਧਰ ਆ ਜਾ ਮੂਹਰੇ ਮੜਾ ਜਾ ਕਰਾਂ।
ਠੀਕ ਆ।
ਕੈਮਰਾ ਮਾਰਦੇ ਗਾਂ ਦੇ, ਭੋਰਾ ਵੀ ਫਾਲਤੂ ਮਾਸ ਹੋਵੇ, ਉਹ ਗੱਲ ਵੀ ਦੇਣ ਰਾਂ ਘੋੜੀ ਵਰਗਾ ਪਿਆ ਨਾ ਸਰੀਰ।
ਹੂੰ ਸਹੀ ਗੱਲ ਆ, ਬੜੀ ਬਰੀਕ ਆ ਨਾ ਗਾ।
ਦੇਖ ਗਾਂ ਦਾ ਸਰੀਰ, ਚੀਜ਼ ਆ ਡਾਕਟਰ, ਦੇਖ ਚੀਜ਼ ਨਾ ਕੋਈ ਢਿੱਡ ਛੱਡਿਆ ਵਾ, ਨਾ ਕੋਈ ਲੱਤ ਵਿੰਗੀ ਆ, ਦੇਖਣ ਲਾਇਕ ਆ।
ਹੂੰ ਚੀਜ਼ ਆ ਇੱਕ ਪੂਰੀ। ਹੂੰ ਸਹੀ ਆ। ਹੂੰ ਠੀਕ ਆ।
ਵੇਚਣੀ ਵੀ ਆਪਾਂ ਆਏ ਆਂਗੀ, ਕੋਈ ਜ਼ਰੂਰੀ ਨਹੀਂ ਸੀ ਥਾਂ ਦੀ ਤੰਗੀ ਦੇ ਮਾਰਿਆ ਨੇ।
ਹੂੰ ਓਕੇ ਬਾਈ,
ਹਾਂ, ਬੰਦਾ ਮੰਨੇ ਨਾ ਮੰਨੇ ਉਹ ਗੱਲ ਆ, ਅਗਲੇ ਨੇ ਆਪਦੇ ਹਿਸਾਬ ਨਾਲ ਖਰੀਦਣੀ ਆ।
ਸਹੀ ਗੱਲ ਆ ਬਾਈ।
ਆਪਣੇ ਥਾਂ ਦੀ ਤੰਗੀ ਆਪਾਂ ਬੈਠ ਤਾਂ ਵੇਚ ਰਹੇ ਹਾਂ।
ਓਕੇ ਬਾਈ, ਠੀਕ ਆ।
ਹਾਂ, ਇੱਧਰ ਦਿਖਾ ਵੀ ਦਿਆ ਖੜੀਆਂ ਆਪਣੇ ਕੋਲ ਇੱਧਰ ਚਾਰ ਚਾਰ ਬੱਚੀਆਂ ਗਾਂਆਂ ਆਪਣੇ ਖਾਨੇ ਛੱਡੀਆਂ ਹੋਈਆਂ।
ਹੂੰ ਮਾਲ।
ਗਿਆਰਾਂ ਤੋਂ ਬਾਅਦ ਡਾਕਟਰ ਲੋਟ ਨਹੀਂ ਆਉਂਦਾ।
ਹੂੰ ਸਹੀ ਗੱਲ ਆ। ਮਾਲ ਬਾਈ ਕਹਿੰਦਾ ਥੋੜਾ ਜ਼ਿਆਦਾ ਹੋ ਗਿਆ।
ਹਾਂ,
ਵੈਸੇ ਹੀ ਬਾਈ ਮੈਨੂੰ ਲੱਗਦਾ ਸਾਲ ਛੇ ਮਹੀਨੇ ਬਾਅਦ ਇੱਕ ਅੱਧੀ ਗਾਂ ਆਪਾਂ ਵੇਚ ਹੀ ਦਿੰਦੇ ਆ ਨਾ।
ਨਾ ਆਪਾਂ ਡਾਕਟਰ ਸਾਲ ਬਾਅਦ ਮਹਾਰਾਜ ਦੀ ਕਿਰਪਾ ਨਾਲ ਚਾਰ ਪੰਜ ਪਸ਼ੂ ਸੇਲ ਕਰਦੇ ਹੁੰਦੇ ਆ।
ਹੂੰ ਕਰ ਹੀ ਦਿੰਦੇ,
ਪਿਛਲੀ ਵਾਰ ਆਪਾਂ ਇੱਥੋਂ ਬੱਸੀਆਂ ਵੇਚੀਆਂ ਸੀ ਦੋ, ਆਪਾਂ ਵੀਡੀਓ ਬਣਾਈ ਸੀ।
ਸਹੀ ਗੱਲ ਆ। ਹੂੰ
ਇੱਕ ਭਰਾਵਾਂ ਨੂੰ ਇਹ ਫੋਨ ਆਪਾਂ ਗੱਲ ਕਹਿਣੀ ਆ ਵੀ ਗਾਂ ਦੀ ਗੱਲ ਹੀ ਕਰਨੀ, ਕਿਸੇ ਨੇ ਬੱਸੀ ਦੀ ਨਹੀਂ ਕਰਨੀ, ਕਿਸੇ ਨੇ ਦੂਜੀ ਗਾਂ ਦੀ ਨਹੀਂ ਕਰਨੀ।
ਹੂੰ ਓਕੇ ਬਾਈ।
ਹਾਂ, ਕਿਹੜੀ ਗਾਂ ਵੇਚਣੀ ਆ ਉਹਦੇ ਬਾਰੇ ਆਪਾਂ ਫੋਨ ਤੇ ਗੱਲ ਕਰਨੀ ਆ।
ਹੂੰ ਓਕੇ ਬਾਈ।
ਹਾਂ, ਵਿੱਚ ਲੈਣੀ ਗਾਂ ਹੁੰਦੀ ਆ, ਪੁੱਛੀ ਬੰਦਾ ਬੱਸੀਆਂ ਜਾਂਦਾ, ਬੱਸੀ ਵਾਲਾ ਆਪਾਂ ਨੂੰ ਅੱਜ ਫੋਨ ਨਾ ਲਾਵੇ।
ਹੂੰ ਠੀਕ ਆ ਬਾਈ।
ਹਾਂ, ਆਪਾਂ ਗਾਂ ਹੀ ਦਿਖਾਉਣੀ ਆ ਤੇ ਦੁੱਧ ਆਪਾਂ ਡਾਕਟਰ ਚਵਾ ਕੇ ਉਹ ਕਰਨਾ।
ਹੂੰ ਮਾੜੀ ਤੋਰ ਦੇ ਬਾਈ, ਖੋਲ ਦੇ, ਚਵਾ ਕੇ ਦੇ ਦਾਂਗੇ ਬਾਈ ਕਹਿੰਦਾ, ਕਹਿਣ ਵਾਲੀ ਗੱਲ ਨਹੀਂ।
ਹਾਂ, ਬੰਦਾ ਕੋਈ ਸ਼ੌਂਕੀ ਹੁੰਦਾ ਨਾ ਬਾਈ ਮੈਂ ਦੋ ਟਾਈਮ ਚੋਂ ਤਿੰਨ ਚੋਂ, ਚੋਲੇ ਆਪਾਂ ਨੂੰ ਯਾਰ ਕੋਈ ਉਹ ਨਹੀਂ।
ਹੂੰ ਜ਼ਰੂਰੀ ਹੈ ਬਾਈ।
ਹਾਂ, ਜ਼ਰੂਰੀ ਆਪਾਂ ਨੂੰ ਮਾਣ ਆ ਗਾਂ ਤੇ।
ਆਰਡਰ ਦੇਖ ਬਾਈ, ਫਿਟਿੰਗ ਚੈੱਕ ਕਰ, ਕਮਾਲ ਦਾ ਬਹੁਤ ਸੋਹਣਾ ਆਰਡਰ ਹੈਗਾ।
ਹਾਂ, ਮੈਂ ਕਿਹਾ ਤੂੰ ਤੁਰਦੀ ਦੇਖੀ ਆ, ਨੇੜਿਓਂ ਫੜਦੇ ਰਾਜੂ ਮੜੀ।
ਬਾਕੀ ਪ੍ਰਿੰਟ ਹੀ ਬੜਾ ਚੰਗਾ ਯਾਰ ਕਰਮ ਵਾਲੀ ਦਾ ਨਾ।
ਮੈਂ ਕਿਹਾ ਤੂੰ ਮੜੀ ਨੇੜਿਓਂ ਫੜ ਕੇ ਤੂੰ ਦਿਖਾ ਦੇ ਟਕਾ ਕੇ।
ਹੂੰ ਸੀਮਨ ਵੀ ਚੰਗਾ ਹੀ ਲਵਾਇਆ ਸੀ ਓਏ,
ਮੈਂ ਕਿਹਾ ਡਾਕਟਰ ਪੂਰਾ ਚੰਗਾ ਬੱਚਾ ਦੇਖ ਕਿੰਨਾ ਚੰਗਾ, ਟਕਾ ਕੇ ਹੌਲੀ ਤੋਰ ਹੌਲੀ,
ਬਿੱਗ ਸੌਟ ਦਾ ਸੀਮਨ ਦੱਸਿਆ ਬਾਈ ਨੇ, ਕਹਿੰਦਾ ਚਲੋ ਕੋਈ ਨਹੀਂ ਬੱਚਾ ਦੇਤਾ। ਤੋਰਾ ਚੈੱਕ ਕਰੋ, ਲੈ ਚੱਲ ਬਾਹਰ ਨੂੰ, ਕੋਈ ਨਹੀਂ ਇੱਧਰ ਨੂੰ।
ਲੰਮੀ ਤੋਰ ਲਾ ਲੰਮੀ। ਹਾਂ, ਲੈ ਕੇ ਚੱਲ ਗਾਂ, ਦਿਖਾ ਦੇ ਟਕਾ ਕੇ ਯਾਰ।
ਹੂੰ ਤੋਰਾ ਚੈੱਕ।
ਕਹਿਣ ਦੀ ਗੱਲ ਨੀ ਡਾਕਟਰ, ਦੁੱਧ ਚਬਾਉਣਾ ਆਪਾਂ, ਗਾਹਾਂ ਲੈ ਚੱਲ ਖੋਲਣੀ ਕੋਲੇ।
ਹੂੰ ਕਿਆ ਤੋਰਾ ਤੋਰਾ ਇੱਕ ਨੰਬਰ ਆ ਕਿ ਨਹੀਂ? ਕਿਆ ਬਾਤ,
ਮੈਂ ਕਿਹਾ ਡਾਕਟਰ ਯਾਰ ਤੂੰ ਮੈਨੂੰ ਸਰੀਰ ਦਿਖਾ ਗਾਂ ਦਾ ਕਿੰਨਾ ਚੰਗਾ ਲੱਗਿਆ ਵਾ, ਮੰਨਦਾ ਗਾਂ ਨੂੰ?
ਸਹੀ ਗੱਲ ਆ ਬਾਈ। ਲੇਵਾ ਦੇ ਤੋਰਾ ਹੀ ਦੱਸਦਾ ਯਾਰ।
ਮੈਂ ਕਿਹਾ ਡਾਕਟਰ ਆਪਾਂ ਕਹਿਣਾ ਨਹੀਂ, ਚਬਾਉਣਾ।
ਹੂੰ ਠੀਕ ਆ,
ਹਾਂ, ਕਹਿਣਾ ਨਹੀਂ। ਹਾਂ, ਆਪਾਂ ਕਹਿਣ ਨੂੰ ਚਾਲੀ ਵੀ ਕਹਿ ਦਗੇ, ਪੰਤਾਲੀ ਵੀ ਕਹਿ ਦਗੇ, ਆਪਾਂ ਕਿਉਂ ਕਹੇ ਕੰਡੇ ਤੇ ਧਰਾਵਾਂਗੇ।
ਸਹੀ ਗੱਲ ਆ। ਕੰਡੇ ਤੇ ਧਰਾਵਾਂਗੇ। ਕਿਆ ਬਾਤ, ਫੁੱਲ ਬਿਊਟੀ, ਫੁੱਲ ਪ੍ਰਿੰਟ, ਕੱਦ ਚੰਗਾ, ਬਰੀਕੀ ਫੁੱਲ ਆ, ਜਮਾਂ ਪਤਲੀ ਚਮੜੀ ਦੀ ਆ।
ਹਾਂ, ਕੰਡੇ ਤੇ ਧਰਾ ਕੇ ਵੇਚਣੀ ਆਪਾਂ। ਹਾਂ, ਹੁਣ ਡਾਕਟਰ ਆਏ ਆ ਆਪਾਂ ਅੱਗੇ ਤੈਨੂੰ ਪਤਾ ਆਪਣਾ ਬੱਸੀਆਂ ਦਾ ਵਪਾਰ ਆ, ਹਰੇਕ ਬੰਦਾ ਕਹਿੰਦਾ ਯਾਰ ਬਾਈ ਗਾਂ ਲੈਣੀ ਆ, ਫਾਰਮ 'ਚ ਪਾਉਣੀ ਆ, ਚੰਗੀ ਪਾਉਣੀ ਆ।
ਹਾਂਜੀ। ਹੂੰ ਹੂੰ
ਤੇ ਅੱਜ ਆਪਾਂ ਇਹ ਦਿਖਾਉਣ ਹੀ ਆ ਕਿ ਆਪਣੇ ਘਰੇ ਬਾਈ ਦੋ ਦਿਨ ਚੋਲਾ ਚਾਹੇ ਤਿੰਨ ਦਿਨ ਚੋਲਾ, ਠੀਕ ਆ ਨਾ, ਚਬਾ ਕੇ ਫੇਰ ਵੇਚਣੇ ਆ ਡਾਕਟਰ।
ਹੂੰ ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ।
ਹਾਂ, ਗਾਂ ਬੋਲਦੀ ਆਪ।
ਮੈਂ ਕਹਿੰਦਾ ਚਾਰੂ ਵੀ ਫੁੱਲ ਆ ਹਨਾ।
ਮੈਂ ਕਿਹਾ ਡਾਕਟਰ ਇੱਕ ਪੈਸੇ ਦਾ ਨੁਕਸ ਹੋਵੇ ਆਪਣੀ ਜ਼ਿੰਮੇਵਾਰੀ ਆ।
ਠੀਕ ਹੈ ਬਾਈ,
ਹਾਂ, ਆਪਣੇ ਘਰੇ ਜਿਵੇਂ ਮਰਜ਼ੀ ਬੰਦਾ ਟੈਸਟ ਕਰਾ ਕਰ ਲੇ ਗੱਲ ਦਾ।
ਠੀਕ ਹੈ ਬਾਈ।
ਹਾਂ, ਗਾਰੰਟੀ ਆ।
ਤੇ ਕੀ ਮੁੱਲ ਆ ਭਰਾ? ਜਾਇਜ਼ ਜਾਇਜ਼ ਹੀ ਹੋ।
ਮੁੱਲ ਡਾਕਟਰ ਆਪਾਂ ਫੋਨ ਤੇ ਹੀ ਕਰਾਂਗੇ, ਜਮਾ ਜਾਇਜ਼ ਕਰਾਂਗੇ। ਗਾਂ ਚਬਾਈ ਚਬਾਈ ਕਰਾ ਕੇ ਫੇਰ ਵੇਚਣੀ ਆ। ਹਾਂ, ਆਪਾਂ ਐ ਨਹੀਂ ਕਹਿਣਾ ਲੋਕਾਂ ਨੂੰ ਬਾਈ ਪੈਂਤੀ ਚਾਲੀ ਦਿੰਦੀ ਆ, ਆਪਾਂ ਕਹਿੰਦੇ ਬਾਈ ਅੰਦਰ ਕੰਡਾ ਲੱਗਿਆ ਵਾ, ਕੰਡੇ ਤੇ ਧਰ ਲਾ ਢੋਲੀ।
ਹੂੰ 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 ਸਵਾਦ ਆ ਗਿਆ ਬਾਈ ਗੱਲ ਦਾ।
ਹਾਂ, ਆਪਾਂ ਅੱਗੇ ਵੀ ਤੈਨੂੰ ਪਤਾ ਛਣਕਾ ਕੇ ਵੇਚਦੇ, ਹੁਣ ਵੀ ਛਣਕਾ ਕੇ ਥਾਂ ਟਕਾ ਕੇ ਦਿਖਾ ਦੇ ਲੇਵਾ।
ਹੂੰ ਹੂੰ ਕਿਆ ਲੈ ਬਾਈ, ਲੇਵਾ ਚੈੱਕ ਕਰੋ ਪੂਰੀ ਵਿੱਥੀ ਤੇ ਕੱਲਾ ਕੱਲਾ ਤਾਂ।
ਆਪਾਂ ਚੋਨੇ ਆ ਮਸ਼ੀਨ ਤੇ ਡਾਕਟਰ।
ਹਾਂਜੀ, ਚਵਾਈ ਤਾਂ ਖੈਰ ਮਸ਼ੀਨ ਨਾਲ ਹੀ ਹੋਊ ਇੰਨੇ ਦੁੱਧ ਵਾਲੀ ਦੀ ਤਾਂ।
ਹਾਂ, ਪਹਿਲੇ ਸੂਏ ਆਪਾਂ ਨੂੰ ਤੀਹ ਲੀਟਰ ਗਾਂ ਨੇ ਹੱਸ ਕੇ ਦਿੱਤਾ।
ਹੂੰ ਠੀਕ ਆ।
ਹਾਂ, ਜੂੜ ਵੀ ਨਹੀਂ ਪਾਇਆ ਆਪਾਂ ਅੱਜ ਤੱਕ।
ਅੱਛਾ, ਨਿਆਣਾ ਪਾਇਆ ਹੀ ਨਹੀਂ।
ਨਾ ਨਾ, ਆਪਾਂ ਪਾਉਂਦੇ ਨਹੀਂ, ਕਿਸੇ ਗਾਂ ਦੇ ਵੀ ਨਹੀਂ ਪਾਉਂਦੇ।
ਹੂੰ ਠੀਕ ਹੈ ਬਾਈ।
ਹਾਂ, ਹੁਣ ਆ ਜੇ ਬੰਦਾ ਲੈ ਧੋ ਕੇ ਤੁਹਾਨੂੰ ਮਸ਼ੀਨ ਲਾ ਦੇ, ਗਾਂ 'ਚ ਪੈਰ ਚੱਕ ਗਈ, ਉਹ ਗੱਲ ਦੀ ਵੀ ਆਪਣੀ ਗਾਰੰਟੀ ਆ।
ਹੂੰ ਹੂੰ ਠੀਕ ਹੈ ਬਾਈ।
ਹਾਂ, ਤੇ ਬਾਕੀ ਦਿਖਾ ਦੇ ਟਿਕਾ ਕੇ।
ਹੂੰ ਫਾਰਮ ਆ ਬਾਈ ਦਾ, ਬਾਈ ਦੇ ਫਾਰਮ ਦੀ ਬਰੀਡ ਆ, ਸੀਮਨ ਵੀ ਬਹੁਤ ਚੰਗਾ ਲਾਇਆ ਸੀ, ਬੈਗ ਸ਼ਾਟ ਦਾ ਸੀਮਨ।
ਬਾਕੀ ਆਹ ਚੀਜ਼ ਤੇ ਵੀ ਨਿਸ਼ਾਨੀ ਦਿਖਾ ਦੇ ਆਪਣੇ ਫਾਰਮ ਦੀ।
ਹਾਂ।
ਹਾਂ, ਮੁੜ ਕੇ ਅਗਲਾ ਕਹਿੰਦਾ ਫਿਰ ਪਾਸੋਂ ਲਿਆ ਕੇ ਆ ਦੇ।
ਹੂੰ
ਆ ਸਾਰੀਆਂ ਗਾਵਾਂ ਦੇ ਆਪਣੀਆਂ ਦੇ ਅੱਗੇ ਬੰਦਾ ਚਾਹੇ ਟੱਕ ਚੈੱਕ ਕਰ ਲੇ ਆ ਪੈਪ ਵਾਲੇ।
ਠੀਕ ਆ। ਹੂੰ ਠੀਕ ਆ ਬਾਈ, ਬਿਊਟੀਫੁੱਲ।
ਹਾਂ।
ਤੇ ਕਿਸੇ ਵੀਰ ਨੂੰ ਵਰਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।